ਇਕੱਲ ਇੱਥੇ ਤੁਰਿਆ ਫਿਰਦਾ ਇਹ ਕੱਲ ਸ਼ਾਮੀ 6 ਵਜੇ ਦਾ 5 ਵਜੇ ਦਾ ਆਇਆ ਅੱਛਾ ਇਹਦਾ ਖੇਤਾ ਜੀ ਹਾਂਜੀ ਆਵੇ ਇੱਧਰ ਇੰਨਾ ਘਰਾਂ ਦੇ ਵਿੱਚ ਵਿੱਚ ਕਣਕਾਂ ਦੇ ਇਦਾਂ ਹੀ ਅੱਛਾ ਅੱਛਾ ਹਾਂਜੀ ਆ ਲਉ ਗੱਲ ਨਿਕਲਦਾ ਕਣਕਾਂ ਦੇ ਵਿੱਚ ਤੁਹਾਨੂੰ ਪਤਾ ਤਸੀਰ ਵਜ ਬੱਜ ਕੇ ਹੈਨਾ ਬਰੈਡ ਲੱਗਿਆ ਹੋਰ ਪਾਉਜੀ ਅਸੀਂ ਕੱਲ ਅੱਛਾ ਹੋਰ ਸਭ ਠੀਕ ਠਾਕ ਜੀ ਠੀਕ ਤੇਰਾ ਭਲਾ ਜੱਤ ਤੇ ਕੀ ਹੋ ਗਿਆ ਤੇਰਾ ਭਲਾ ਤੇ ਗਲੇ ਯਾਰ ਕੀ ਗੱਲ ਹੋਇਆ ਤੇ ਬੜਾ ਨੂੰ ਵੱਜ ਜਾਵਾ ਤੂੰ ਨਾ ਬੋਲ ਜੀ ਸਭ ਤੋਂ ਪਹਿਲਾਂ ਤੇ ਇਹ ਕੋਈ ਪੱਟੀ ਫੜ ਕੇ ਲੈ ਉਹਦੇ ਚ ਪੱਟੀਆਂ ਪਈ ਹੋਣੀਆਂ ਆ ਮਗਰ ਡਿਜੀਟ ਵਿਖ ਮੈਂ ਇੱਕ ਮਿੰਟ ਮੈਂ ਦੇਖਦਾ ਉਹ ਠੀਕ ਠਾਕ ਜੀ ਪੱਟੀਆਂ ਫੜ ਕੇ ਲਈ ਹੈ ਹਨਾ ਵੀਡੀਓ ਚ ਖੋਲਦੀ ਗੱਡੀ ਹਾਂ ਖੋਲਦਾ ਨਹੀਂ ਪੱਟੀ ਕਿਉਂਕਿ ਠੀਕ ਆ ਹਾਂ ਹਾਂ ਜੀ ਪਜਾਮਾ ਪੀਮਾ ਪਾਇਆ ਨਹੀਂ ਕਿਥੇ ਲੱਭਾ ਨਹੀਂ ਪਜਾਮਾ ਪਜਾਮਾ ਤੇ ਲਾਇਆ ਹੈ ਰਾ ਗਿੱਲਾ ਹੈ ਇਹ ਤੁਹਾਨੂੰ ਵੀ ਦੀ ਇਹ ਕਿਥੇ ਮਿਲਿਆ ਸੀ ਵੀਰੇ ਇਹ ਹੋਮ ਦਾ ਬੇਕਨ ਵੀਰੇ ਚੱਕਰ ਕੀ ਆ ਬਈ ਕੱਲ ਨਾ ਐ ਇਥੋਂ ਉਹ ਕਣਕ ਦੇ ਵਿੱਚ ਵੜਿਆ ਫਿਰਦਾ ਸੀ ਅੱਛਾ ਜੀ ਤੇ ਨੇਰਾ ਹੋਇਆ ਸ਼ਾਮਾਂ ਪਈਆਂ ਸੀ ਹਾਂਜੀ ਤੇ ਮੈਂ ਦਾ ਚਾਚਾ ਨਾਲ ਮੈਨੂੰ ਆਦਾ ਵੀ ਨੂ ਰਾਏ ਪਾਈ ਕਿਤੇ ਅੱਛਾ ਜੀ ਇਹਨੂੰ ਜਾ ਕੇ ਪੁੱਛਿਆ ਜਾਂਦਾ ਮੈਂ ਜਲਾ ਸ਼ਰਾਬ ਲੈਣ ਅੱਛਾ ਜੀ ਪਰੋਣੇ ਆਏ ਆ ਅਸੀਂ ਆ ਫਿਰ ਮੇਰਾ ਵੀਰੇ ਪਈ ਪੈ ਅੱਛਾ ਜੀ ਪਈ ਪੈ ਕੇ ਐ ਦੇ ਪਿੱਛੇ ਪਿੱਛੇ ਤੁਰਿਆ ਤੇ ਐ ਇਥੋਂ ਨਾ ਇਥੋਂ ਮੁੜ ਗਿਆ ਇਧਰ ਆਪਣਾ ਇਦਾਂ ਉੱਥੇ ਹੱਲ ਨੂੰ ਇੱਥੋਂ ਅੱਛਾ ਜੀ ਉੱਥੋਂ ਮੁੜ ਕੇ ਘੁੰਮ ਕੇ ਸਾਡੇ ਕੋਲ ਕਿੰਨੇ ਵਜੇ ਪਹੁੰਚਾਏ ਸਾਡੇ ਰਾਤ ਕੋਈ 10 ਵਜੇ ਦਾ ਟਾਈਮ ਇਹਨਾਂ ਨੇ ਕਿਹਾ ਕੰਦਣਾ ਲੱਗਾ ਇਹਨਾਂ ਨੇ ਪੁੱਛਿਆ ਪਛਾਣ ਕੌਣ ਆ ਬੈਗ ਤੇ ਉੱਥੋਂ ਫਿਰ ਭੱਜਾ ਵੀਰੇ ਆਇਆ ਇਹ ਘਰ ਕੋਲ ਆ ਉਹ ਸਾਹਮਣੇ ਦਾ ਕੈਡਾ ਹਾਂਜੀ ਉੱਥੇ ਸਾਰੀ ਰਾਤ ਕਣਕ ਤੇ ਰਿਹਾ ਕੀ ਕੀਤਾ ਇਹਨਾਂ ਨੇ ਫਿਰ ਚਾਹ ਪਾਣੀ ਪੁੱਛਿਆ ਵਾ ਤੇ ਉਹਨਾਂ ਨੂੰ ਗੱਡੀ ਨੂੰ ਗੱਲ ਪੈਂਦਾ ਸੀ ਮੁੜ ਕੇ ਨੇ ਮੈਨੂੰ ਆਵਾਜ਼ ਮਾਰੀ ਤੇ ਚਲੋ ਅਸੀਂ ਇਹਨੂੰ ਫੜਾ ਫੜ ਕੇ ਮੈਂ ਉਹਨਾਂ ਨੂੰ ਪ੍ਰਣਾਮ ਹੈ ਕਰਾਉ ਦਿੱਤਾ ਨਿਕਾ ਜਾ ਇਹਨੂੰ ਮੈਂ ਮੇਰਾ ਵੀਰ ਬਣ ਤੇ ਆਹ ਤੇਨੀ ਪੱਟੀ ਪੁੱਟੀ ਕਰਾਈਏ ਇਹਦੀ ਆ ਪਹਿਲਾਂ ਇਹਦੀ ਪੱਟੀ ਕਰੀ ਹੈ ਨਾ ਕਿਉਂਕਿ ਇਹਦਾ ਐਡਰੈਸ ਐਡਰੈਸ ਇਹਦਾ ਵੀਡੀਓ ਤੋਂ ਲੱਭਣਾ ਵਾ ਤੇ ਜੇਕਰ ਵੀਡੀਓ ਦੇ ਵਿੱਚ ਪੱਟ ਆ ਗਈ ਤੇ ਵੀਡੀਓ ਬੰਦ ਹੋਏਨੀ ਇਹਨਾਂ ਪੱਟੀਆਂ ਮੈਂ ਇਹਨਾਂ ਕੋਲ ਦੇ ਛੱਡਾਂ ਚਲੂੰ ਲਾ ਦਿੰਦੇ ਇਹ ਬੜੇ ਕਰਦਾ ਹੋਰ ਇਹਦਾ ਮੇਰੇ ਨਾਲ ਕੋਈ ਨਾ ਫਿਰ ਇਹਨਾਂ ਕੋਲ ਲਗਾਉਂਦਾ ਤੇ ਇਹਨਾਂ ਕੋਲ ਪੱਟੀਆਂ ਹੋਰ ਨਹੀਂ ਵਿੱਚ ਚਲ ਕੱਲੀ ਮੈਂ ਰੂਨ ਲਾ ਦਿੰਦਾ ਪੱਟੀਆਂ ਮੈਂ ਛੱਡਾਂ ਉਹ ਤੇ ਲੈ ਕੇ ਆਉਣਾ ਸੀ ਮੇਰਾ ਇਹ ਪਰਣਾ ਇਹਨੂੰ ਕੱਟਾੜੀ ਹੈ ਹਾਂ ਪਰਣਾ ਜਾਂ ਕੋਈ ਕਾ ਪਰਣਾ ਇਹਨਾਂ ਬਾੜੀ ਹੈ ਪਰਣਾ ਇਹ ਦੱਸ ਕੀ ਬੋਲਾਂ ਮਾਹਲੂ ਨਮੇ ਤਾਂ ਨਾ ਵੇਖੀ ਦੇਖ ਰੋ ਜਾ ਗੱਡੀ ਆ ਕੇ ਪੜਾ ਕੋਈ ਤੂੰ ਹਾਂ ਦੇ ਦਿਓ ਜੇ ਨਹੀਂ ਪਰਣਾ ਲੈ ਨਹੀਂ ਪੱਗ ਨਾ ਹੀ ਲਾਓ ਤੁਸੀਂ ਮੈਂ ਕਿਤੇ ਹਾਂ ਮੇਰੀ ਪਾਰਦ ਨੇ ਬੰਦ ਦੇ ਚਲੇ ਦੇ ਪਾੜ ਦੋ ਥੋੜਾ ਜਿਹਾ ਪਾੜ ਦੋ ਥੋੜਾ ਜਿਹਾ ਪਾੜ ਦੋ ਫਿਰ ਪਹਿਲਾਂ ਮੜਾ ਜਾ ਆ ਦੇ ਦਿਓ ਪਾੜ ਪੱਟੀ ਮੇਰਾ ਵੀ ਦੇ ਦੇ ਪੱਟੀ ਤੇ ਚੱਲ ਮੈਂ ਜਾ ਕੇ ਮੈਡੀਕਲ ਤੋਂ ਕਰਾਉਣਾ ਇਦਾਂ ਵੀ ਲੈ ਇਦਾਂ ਦੋ ਕਰਾ ਆ ਫੜਿਓ ਇਲਾਇਓ ਦੋ ਕਰ ਦੇ ਦੋ ਹੂੰ ਚਾਹੀਦਾ ਸਾਰੇ ਇਹਦੀ ਪੱਟੀ ਬੰਨੇਟ ਦੀ ਬਣੀ ਆ ਜਾ ਹੱਥਾਂ ਤੇ ਕਰ ਲੋ ਐਦਾਂ ਕਰ ਲੋ ਐਦਾਂ ਕਰ ਲੋ ਨਹੀਂ ਨਹੀਂ ਦੋ ਹੱਥਾਂ ਦੇ ਨਾਲ ਕਰੋ ਨਹੀਂ ਤੂੰ ਸਮਝੇ ਨਹੀਂ ਆ ਤੂੰ ਸਮਝੇ ਨਹੀਂ ਆ ਮੈਂ ਵੀਡੀਓ ਕਰਨੀ ਆ ਇਹਦੀ ਚਲੋ ਇਹ ਕਰ ਹੀ ਲੈਨੇ ਆ ਦੋ ਪੀਸ ਕਰ ਮੇਰਾ ਵੀ ਦੋਹਾਂਥਾਂ ਨੇ ਕਰ ਲਾ ਤੂੰ ਆ ਕੋਈ ਨਹੀਂ ਲਾ ਲੈ ਇੱਕ ਮਿੰਟ ਕੋਈ ਨਹੀਂ ਲਾ ਆ ਉੱਤੇ ਰੱਖੋ ਇਹਦੇ ਹੂੰ ਉੱਤੇ ਰੱਖੋ ਤੂੰ ਲੈ ਗਈ ਉਹ ਲਾਉਂ ਗਿਆ ਲਾਉਂ ਗਿਆ ਕੋਈ ਗੱਲ ਨਹੀਂ ਬਾਬਾ ਜੀ ਹੋਰ ਪਾੜ ਲੈ ਲੈ ਆਪਾਂ ਦੋ ਪੀਸ ਕਰਕੇ ਬੰਨ ਲੇ ਕੋਟ ਕੋਟ ਲੋ ਹੂੰ ਏ ਵਜਾ ਗਿਆ ਅੰਕਲ ਜੀ ਇੱਤੇ ਇਹ ਕਣਕ ਕੁੰਕ ਤੋੜਦਾ ਸੀ ਤੇ ਕਣਕ ਕੁੰਕ ਦਾ ਇੱਕ ਅੰਨਾ ਅੱਛਾ ਛੜ ਦੋ ਛੜ ਦੋ ਆਹ ਤੇ ਇੱਧਰ ਕੱਟ ਕੋਚ ਨੇ ਤੇ ਵਾਜਾ ਹੈ ਨਾ ਲੈ ਇੱਧਰ ਕਰਿਓ ਰੂੜੀ ਰਾੜੀ ਤੇ ਕਿਤੇ ਡਿੱਗਾ ਕੱਚ ਕੋਚੀ ਵਾਜਦਾ ਆਪਾਂ ਨੂੰ ਪਤਾ ਕਿੱਥੇ ਹੱਥ ਮਾਰ ਰਿਹਾ ਹੈ ਆ ਬਚਾਰਾ ਅੰਕਲ ਜੀ ਨਾ ਕੀ ਟਾਡਾ ਹਾਂ ਨਾ ਤੋਂ ਤਰ੍ਹਾਂ ਭਾਅ ਸਿੱਧਾ ਤਾਂ ਸਾ ਸਾ ਦੇ ਇਹ ਨਾ ਕੀ ਟਾਡਾ ਹਰ ਭਾਅ ਕਿੱਥੋਂ ਪਿੰਡ ਕਿਹੜਾ ਹੈ ਜੀ ਬਾਪੂ ਜੀ ਜੰਡ ਜੰਡ ਕਿਹੜਾ ਜੰਡ ਕਿੱਥੇ ਇੱਕ ਪਿੰਡ ਆ ਇਹ ਆ ਕੱਚਾ ਪੱਕਾ ਹਾਂ ਕੱਚਾ ਪੱਕਾ ਕੱਚਾ ਪੱਕਾ ਦਿਆਲਪੁਰੇ ਲੱਗੇ ਜਿਹੜਾ ਹੈ ਕਿੱਥੇ ਕ ਘਰ ਆ ਘਰ ਰੋਲੇ ਬਣੇ ਬਾਹਰ-ਬਾਰ ਛੱਪੜ ਦੇ ਨਾਲ ਛੱਪੜ ਕੱਚੇ ਪੱਕੇ ਨਹਿਰਾਂ ਲੱਗੇ ਆ ਆ ਵੀ ਆ ਵੀ ਕਰਦੇ ਨੇ ਥਾਣੇ ਲੱਗੇ ਘਰ ਆ ਜੋ ਪਰ ਨਹੀਂ ਰੋਲੇ ਬਣੇ ਬਾਹਰ-ਬਾਰ ਪਰ ਨਹੀਂ ਜਿੱਥੇ ਵੀ ਥਾਣਾ ਹੈ ਥਾਣਾ ਦੇ ਪਿਛਾਂ ਰਹਿ ਗਏ ਨਾ ਆਹ ਦੋ ਤਾਂ ਬਾਹਰ ਹਾਂ ਇੱਧਰ ਲੱਗੇ ਇਹਨੂੰ ਕਰ ਮਰ ਜਾ ਆ ਵੀਰਾਲੇ ਨੂੰ ਕਰ ਹਾਂ ਆ ਵੀਰਾਲੇ ਨੂੰ ਕਰ ਤੇ ਇੱਥੇ ਕਿਦਾਂ ਆ ਗਏ ਜੇ ਆਈ ਥੀ ਕਿਦਾਂ ਨਹੀਂ ਤੈਨੂੰ ਆ ਕੇ ਦੱਸਿਆ ਚਾਚਾ ਅੱਛਾ ਪਰਿਵਾਰ ਚ ਕੌਣ ਕੌਣ ਆਪਣੇ ਸਾਰੇ ਪਰਿਵਾਰ ਹੈਗਾ ਪਰਿਵਾਰ ਬੱਚੇ ਕਿੰਨੇ ਆਪਣੇ ਇੱਕ ਦੋ ਅੱਛਾ ਦੋ ਬੇਟੇ ਆ ਘਰੋਂ ਕਦੋਂ ਦੇ ਆਏ ਜੇ ਘਰੋਂ ਹੋਵੇ 25 35 ਸਾਲ ਕੱਚਾ ਪੱਕਾ ਹੈਗਾ ਕੋਈ ਦੀ ਕੱਚੇ ਪੱਕੇ ਹੈਗੇ ਇਸ ਤਰ੍ਹਾਂ ਦੇ ਹੈਗਾ ਉਹ ਮੁੰਡਾ ਫੋਟੋ ਖਿੱਚ ਕੇ ਪੇਜਾ ਵੀਰ ਦੀ ਇਹ ਦਾ ਕੱਚਾ ਪੱਕਾ ਦਾ ਸੰਜਾ ਪਿੰਡ ਅੱਛਾ ਕੱਚਾ ਪੱਕਾ ਹੀ ਕੱਚਾ ਪੱਕਾ ਕੱਚੇ ਪੱਕੇ ਕੁਛ ਲਓ ਕਰੋ ਕਦੋਂ ਦੇ ਆਏ ਜੀ ਰਹੋ ਕਿਉਂ ਨਹੀਂ ਆਇਆ ਸਵੇਰੇ ਹਾਂਜੀ ਆ ਸੰਗਤ ਜੀ ਅਸੀਂ ਅੱਜ ਜਿਹੜਾ ਸਿਹਾਲੀ ਸਾਹਿਬ ਜਿਹੜਾ ਇਤਿਹਾਸਿਕ ਨਗਰ ਆ ਸਿਹਾਲੀ ਸਾਹਿਬ ਉਹਦੇ ਤੋਂ ਜਿਹੜਾ ਦਦੇਰ ਸਾਹਿਬ ਨੂੰ ਰੋਡ ਜਾਂਦਾ ਉੱਥੇ ਅੱਜ ਖਲੋਤੇ ਆ ਤੇ ਆ ਸਿੰਘ ਸਾਹਿਬ ਜੀ ਹੁਣਾਂ ਨੂੰ ਜਿਹੜੇ ਵੀਰ ਜੀ ਤੁਸੀਂ ਲਾਗੇ ਖਰੋਤੇ ਦੇਖ ਰਹੇ ਜੇ ਇਹਨਾਂ ਨੂੰ ਇਹ ਆ ਬਾਪੂ ਜੀ ਆ ਕੱਲ੍ਹ ਸ਼ਾਮ ਦੇ ਮਤਲਬ ਕਿ ਇੱਥੇ ਇਹਨਾਂ ਦੇ ਜਿਹੜੇ ਖੇਤ ਆ ਕਿਉਂਕਿ ਬੇਕਾ ਪੈ ਜਾਂਦੀਆਂ ਵਾ ਖੇਤਾਂ ਦੇ ਵਿੱਚ ਆ ਕਣਕਾਂ ਦੇ ਵਿੱਚ ਇਹ ਇਹਨਾਂ ਨੂੰ ਮਿਲੇ ਸੀਗੇ ਤੇ ਦੱਸਦੇ ਆ ਕਿ ਰਾਤ ਨੂੰ ਸਾਡੇ ਜਿਹੜਾ ਘਰਵਾਤ ਉਹਦੇ ਲਾਗੇ ਕੰਧ ਦੇ ਨਾਲ ਲਾਕੇ ਖਲੋਤਾ ਰਿਹਾ ਕਿਉਂਕਿ ਥੋੜਾ ਜਿਹਾ ਜਿਵੇਂ ਲੱਗਦਾ ਕਿ ਮੈਂਟਲੀ ਡਿਸਟਰਬ ਵਾ ਹਾਂਜੀ ਪਛਾਣਦੇ ਜੀ ਬਾਪੂ ਨੇ ਤੇ ਮੈਂਟਲੀ ਡਿਸਟਰਬ ਲੱਗਦਾ ਵਾ ਤੇ ਫਿਰ ਵੀ ਆਪਣਾ ਪਿੰਡ ਦੱਸ ਰਿਹਾ ਵਾ ਕਿ ਮੇਰਾ ਪਿੰਡ ਕੱਚਾ ਪੱਕਾ ਵਾ ਚਲੋ ਦੇਖਦੇ ਆ ਜੇਕਰ ਇਹਦਾ ਵੀਰ ਦਾ ਪਿੰਡ ਲੱਭਦਾ ਤੇ ਆਪਾਂ ਇਹਨੂੰ ਜਰੂਰ ਘਰ ਪਹਚਾ ਕੇ ਆਵਾਂਗੇ ਪਰ ਜੇਕਰ ਨਾ ਘਰ ਲੱਭਾ ਤਾਂ ਮੈਂ ਸੰਤ ਨੂੰ ਜਰੂਰ ਦੱਸਾਂਗਾ ਇੱਕ ਨਹੀਂ ਫੇਸ ਵਿਖਾ ਦੇ ਚਾਰ ਤਰੀਕਾ ਫੇ ਨਹੀਂ ਤੋਆ ਪਹਿਲੇ ਲਈਏ ਤੇ ਅਸੀਂ ਘਾਰੇ ਪਵਾ ਰਹੇ ਨਹੀਂ ਆਦੇ ਕਿੱਥੇ ਕਿੱਥੇ ਰਹਿੰਦੇ ਆ ਉਹ ਕੱਚੇ ਪ੍ਰਕਾਰ ਹੀ ਬਹਿ ਗਾ ਆਹ ਦੇਖਾਰੀ ਤੜ ਤੋਂ ਪੁੱਛਣ ਦੇ ਕੋਈ ਫੋਨ ਨੰਬਰ ਹੈਗਾ ਜੀ ਉਹਨਾਂ ਦਾ ਨੰਬਰ ਹੈਗਾ ਫੋਟੋ ਹੋ ਜੂਗੀ ਨਾ ਕਰਾਂਗੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਇਹ ਆ ਬਾਬੇ ਵਸਖਾ ਹੁੰਦਾ ਗੁਰਦੁਆਰਾ ਉੱਥੇ ਹਾਂਜੀ ਹਾਂਜੀ ਉੱਥੇ ਮੇਲਾ ਕਰਾਉਂਦੇ ਆ ਤਾਂ ਇੱਥੋਂ ਜਾਂਦੀ ਸੰਗਤੇ ਤੇ ਗੁਰਦੁਆਰੇ ਚੋਂ ਪਤਾ ਲੱਗਣਾ ਤੁਹਾਨੂੰ ਨਹੀਂ ਆਪਾਂ ਕੱਚੇ ਪੱਕੇ ਚੱਲ ਜਾਣਾ ਨੰਬਰ ਹੈਗੇ ਆ ਵੀਰਾਂ ਦੇ ਮੇਰੇ ਕੋਲ ਹਾਂ ਹੈਗਾ ਕੋਈ ਹੈਗਾ ਆ ਫੋਟੋ ਸੈਂਡ ਕਰਨੀ ਆ ਇੱਧਰ ਨੂੰ ਇੱਧਰ ਨੂੰ ਜੋ ਇੱਧਰ ਕਰਕੇ ਕਰ ਲਓ ਆ ਤਾਂ ਧਿਆਨ ਰੱਖੀ ਸਦਾ ਕਰੀ ਮੂੰਹ ਨੂੰ ਧਿਆਨ ਰੱਖੀ ਕੋਈ ਨਹੀਂ ਕਹੇ ਇਹਨਾਂ ਅਸਲ ਚ ਫੇਸ ਧੋਪਨ ਲੋ ਕਰੋ ਇਹ ਤਾਂ ਸਾਫ਼ ਨਹੀਂ ਦਿਖਦਾ ਇਹ ਪਹਿ ਲੱਗ ਹੀ ਜਾਣਾ ਹੁੰਦਾ ਪਤਾ ਲੱਗ ਹੀ ਜਾਣਾ ਵੈਸੇ ਨਾ ਮੁੰਡਾ ਥਾਣੇਦਾਰ ਉਥੋਂ ਦਾ ਹਾਂ ਹਾਂ ਆਹ ਕਰਨੀ ਕਿ ਪਾਉ ਜਿਦੋਂ ਭੇਜੋ ਨਾ ਇੱਕ ਵਿਚਾਰਾ ਉੱਥੇ ਨਹਿਰਾਂ ਦੇ ਤਰ੍ਹਾਂ ਫਿਰਦਾ ਕੱਲ ਦਾ ਉਹਦੇ ਦੋਵੇਂ ਕਿਹਦੇ ਬਾਵੇਂ ਨਹੀਂ ਹੈਗਾ ਹਾਂ ਹਾਂ ਉਹ ਵਿਚਾਰਾ ਇੱਦਾਂ ਦੁਰੇ ਫਿਰਦਾ ਤੇ ਪਰ ਤੁਹਾਡਾ ਧੰਨਵਾਦ ਨਹੀਂ ਤਾਂ ਅੰਕਲ ਅੱਜਕੱਲ ਕੋਣ ਕੀ ਕਿਦਾ ਕਰਦਾ ਅਗਲਾ ਮਾਰ ਕੇ ਡੰਡਾ ਉਹਨੇ ਭਜਾ ਦਿੰਦਾ ਹੈਲੋ ਪਹਿਲਾਂ ਮਹਾਰਾਣੀ ਡਾਕਟਰ ਸਾਡਾ ਮਾਸਟਰ ਹੈਲੋ ਵਿਆਹ ਆਏ ਹੋਏ ਹੀ ਮੇਰੀ ਗੱਲ ਉਹਨਾਂ ਨਾਲ ਹਾਂਜੀ ਅੱਛਾ ਜੀ ਆਹ ਤੁਹਾਡਾ ਦੱਸਿਆ ਉਹ ਕਹਿੰਦਾ ਮੈਂ ਕਰਦਾ ਗੱਲ ਤੇ ਮੈਂ ਕੋਈ ਨਾ ਕਲੋਂ ਭੇਜੀ ਉਹ ਹਾਂ ਗਏ ਹੋਏ ਸੀ ਉਹਨੇ ਵੀ ਜਾ ਕੇ ਲਿਆ ਉਹਨੇ ਹਾਂ ਡਾਕਟਰ ਹੁੰਦਾ ਚਲੋ ਕਹਿੰਦਾ ਭਲਾ ਹੋ ਜਾ ਵੀਰੇ ਸਹੀ ਗੱਲ ਆਈ ਭੇਜੀਆ ਮੇਰਾ ਭਰਾ ਉਹਨੇ ਪਤਾ ਨਹੀਂ ਆ ਸਰ ਵਿਚਾਰ ਕਰਨ ਕਾ ਜੀ ਤਰਫੇ ਦਰਿਆ ਹੈ ਨਾ ਹਾਂ ਬੱਬੂ ਪਜਾਮਾ ਕਿੱਥੇ ਰਖਿਆਈ ਚਾਚਾ ਇਹਨੂੰ ਝਮੜ ਜਾ ਪਜਾਮਾ ਕਿੱਥੇ ਰਖਿਆ ਆਪਣਾ ਪਜਾਮਾ ਕਿੱਥੇ ਰਖਿਆਈ ਉਹ ਉੱਤੇ ਬੈਠ ਕੇ ਥੋੜਾ ਜਾਂ ਮੈਂ ਹਾਂ ਮੈਂ ਦੱਸ ਕੇ ਭਰਾ ਆ ਇੱਥੇ ਆ ਜੇ ਕਿਤੇ ਪਕਾਈ ਅ ਚਾ ਚਾ ਚ ਗਈ ਹੁਣ ਹਾਂ ਚਾ ਚ ਗਈ ਆ ਪਿਆਈ ਜਾਂਦਾ ਚਾ ਅੱਛਾ ਇਧਰ ਸਾਈਡ ਤੇ ਹੋ ਜੋ ਨਾ ਮੋਟਰਸਾਈਕਲ ਆਉਂਦੇ ਆ ਕਰ ਲਈਏ ਉਹਨਾਂ ਨੂੰ ਫੋਨ ਕਰ ਲਈਏ ਨਹੀਂ ਤਾਂ ਕਰ ਦਿਆਂ ਤਾ ਡੈਨੋ ਕੋਈ ਹੈਗਾ ਕਿ ਕਿੱਥੇ ਗਿਆ ਮੇਰੇ ਨਾਲ ਮੇਰੇ ਉੱਥੇ ਕਿੱਥੇ ਗਿਆ ਉਹ ਮੇਰੇ ਨਾਲ ਆਵੇ ਘਰੇ ਆ ਸੱਸੂ ਮੇਰੀ ਉੱਥੇ ਕਿੱਥੇ ਕੋ ਸੱਸ ਕਿੱਥੇ ਕਿਹੜਾ ਪਿੰਡ ਘਰੇ ਆ ਉਹ ਆਈ ਕਾਨੇ ਵਾਲੀ ਪਿੰਡ ਚ ਘਰੇ ਕਾਨੇ ਵਾਲੀ ਆਵੇ ਆਵੇ ਉੱਥੇ ਘਰ ਤੈਨੂੰ ਆਖਿਆ ਆਵੇ ਆ ਜਿਹੜੇ ਘਰ ਆ ਪੱਕੇ ਪੱਕੇ ਵਾਲੇ ਕੱਚੇ ਪੱਕੇ ਵਾਲੇ ਸਮਝ ਹਮ ਕੋਲੇ ਪੱਕੇ ਪੱਕੇ ਚੱਲ ਜਾਂਦੇ ਆ ਆ ਠੀਕ ਆ ਤੇ ਜੇਕਰ ਉਹ ਵੀਰ ਪਛਾਣਦਾ ਤੇ ਆਪਾਂ ਕੱਚੇ ਪੱਕੇ ਲੈ ਜੰਨੇ ਹੁਣੇ ਕੱਚਾ ਬੱਕੇ ਤੇ ਲਾਗਤ ਹੈਗਾ ਪੱਟੀ ਦੇ ਨਾਲੀ ਬਾਏ ਤੋਂ 15 16 ਹਾਂ ਘਰੋਂ ਕਦੋਂ ਦੇ ਆਏ ਅੰਕਲ ਜੀ ਵਾਹੀ ਗਿਰੇ ਫੇਰ ਆਹ ਤਾ ਕਰਿਓ ਬੁਲੜੀ ਲੱਗਾ ਸਾਰੇ ਬਨੇਗੇ ਕਈ ਨਾ ਨਾਂ ਨੂੰ ਲਿਖਾਂਦਾ ਹੱਥਾਂ ਤੇ ਕਿਥੇ ਲੱਗੀ ਹਟਾ ਹਾਂ ਇਹੋ ਕੀ ਟੈਟਿਟਿਊਡ ਹੋ ਗਿਆ ਭਾਈ ਅੱਛਾ ਨਹੀਂ ਪੁਰਾਣਾ ਮਜ਼ਰੂਰ ਪੁਰਾਣ ਹਾਂ ਉਹ ਮਡੇ ਖੜੇ ਨਾ ਹੈਲੋ ਹਾਂਜੀ ਪੰਜ ਕੁੜੇ ਕੋ ਚਲੇ ਗਏ ਸਰਪੰਚ ਜੇ ਉਹਨੇ ਕੋ ਸਪਰਟ ਨਹੀਂ ਹੀ ਉਹਨਾਂ ਨੂੰ ਕਿਹਾ ਭੇਜੋ ਗਾਹ ਫੋੜੋ ਭੇਜੋ ਹਲਾਗੇ ਬੰਨੇ ਪਛਾਨਿਆ ਜਾਵੇ ਜੇ ਪਾਉ ਦੇ ਕਹਿ ਹਾਂ ਰੋਪੀ ਉਹਨਾਂ ਨੂੰ ਯਾਰਾ ਕੱਚੇ ਪੱਕੇ ਕੱਚੇ ਪੱਕੇ ਜਾਣਦਾ ਮੈਨੂੰ ਜਿਹੜਾ ਤੂੰ ਆ ਨਾ ਕੋਈ ਗੱਲ ਨਹੀਂ ਕਰ ਲੋ ਗੱਲ ਕਰ ਲੋ ਗੱਲ ਕਿਹੜੇ ਸਰਪੰਚ ਕਿਹੜਾ ਸਰਪੰਚ ਕੀ ਨਾਂ ਉਹਦਾ ਹਾਂ ਕੀ ਨਾਂ ਸਰਵਜਨ ਹਾਂ ਕੀ ਦੱਸੋ ਇੱਕ ਦੱਸੋ ਆ ਕੱਚੇ ਪੱਕੇ ਦਾ ਬਲ ਬੱਚੇ ਸਰਪੰਚ ਦੱਸੋਗੇਗਾ ਕੱਚੇ ਪੱਕੇ ਪੰਚ ਦੱਸੋ ਹੈਗਾ ਕੱਚੇ ਪੱਕੇ ਆਹ ਆਹ ਤੇਰੇ ਕੋਲ ਰੋਮ ਉਹਨਾਂ ਨੂੰ ਬਾਹਰ ਰੋਟੀ ਆਖਾ ਤੇ ਨਹੀਂ ਕਰਦਾ ਲੋਸ ਨੇ ਕਿ ਡਾਲ ਭਾਲੋ ਕਿ ਸਾਡੇ ਨਾਲ ਦੇ ਨਾ ਇਧਰ ਆਓ ਬੰਦਾ ਪਰੇਸ਼ਾਨੀ ਜੀ ਹੋਈ ਨਾ ਸਾਰਾ ਨਹੀਂ ਆਵੇ ਆਪਾਂ ਸਚੈਦੀ ਆਪਾਂ ਲੈ ਹੀ ਜਾਣਾ ਵਾ ਹੁਣੇ ਹਾਂਜੀ ਬਣਾਣ ਆਏ ਆ ਇਹਨਾਂ ਨੂੰ ਸੱਧਿਆ ਵਾ ਹਾਂ ਹਾਂ ਠੀਕ ਆ ਫਿਰ ਹਾਂ একদম ਸੱਧਿਆ ਨਾ ਥੋੜਾ ਤ੍ਰੇਮ ਬਣਾਈਆਂ ਗੱਲ ਨਹੀਂ ਨਹੀਂ ਤੇ ਕੋਈ ਨਹੀਂ ਕੋਈ ਨਹੀਂ ਆਪਣਾ ਕੋ ਦੁਸ਼ਮਣ ਥੋੜਾ ਹੈ ਜੇ ਬੰਦਾ ਇੱਥੇ ਪਹੁੰਚਦਾ ਉੱਪਰ ਆਵੇ ਨਾ ਫਿਰ ਬੰਦਾ ਸਗਾ ਪੜਾਇ ਪਾਗਲ ਹੋ ਜਾਂਦਾ ਇਹ ਪਰਸੋਂ ਪਰਸੋਂ ਚੌਥ ਦੀ ਗੱਲ ਆ ਤੇ ਆਪਣੀ ਕੋ ਮਰਦਾ ਹੋਣਾ ਕੱਚੇ ਪੱਕੇ ਕੱਚੇ ਪੱਕੇ ਸਰਪੰਚ ਦਾ ਜਿਆਲ ਸਿੰਘ ਆ ਗਿਆ ਵਾ ਪਿਆਰ ਤੋਂ ਆਉਂਦੇ ਆ ਜਿਆਲ ਸਿੰਘ ਆਹੋ ਕੱਲ ਕੋਈ ਨੰਬਰ ਹੈਗਾ ਸਰਪੰਚੋ ਸਾਡਾ 702 ਜੁਣਹ ਹਫਤੇ ਆਵਾ ਜਿਆਲ ਸਿੰਘ ਹੋ ਭਰਾਤ ਨਾ ਜੇ ਕੱਚੇ ਪੱਕੇ ਆ ਕੱਚੇ ਪੱਕੇ ਵਿਖਾ ਲਏ ਹੋਣੇ ਆ ਹਾਂ ਨਹੀਂ ਜੇ ਕੱਚੇ ਪੱਕੇ ਆ ਕੱਚੇ ਪੱਕੇ ਵਿਖਾ ਲਏ ਹੋਣੇ ਆ ਹਾਂ ਜੀ ਕੱਲ ਜਦੋਂ ਇਹ ਆਇਆ ਨਾ ਹਾਂ ਜੀ ਕਣਕਾਂ ਦੇਖ ਦੱਸਦਾ ਕਣਕਾਂ ਹੀ ਭਰੀਆਂ ਹਾਂ ਜੀ ਮੈਂ ਤੇ ਪਹੁੰਚ ਗਏ ਦੋਵੇਂ ਜਾਣੇ ਕੁੱਤੇ ਪਿੱਟ ਪੈਂਦੇ ਹਨ ਹਾਂ ਜੀ ਇਹਦਾ ਪਹਿਲਾ ਸਵਾਲ ਇਹ ਹੀ ਵੀ ਮੈਂ ਸ਼ਰਾਬ ਲੈਣ ਚ ਲਿਆ ਹਾਂਜੀ ਅਈਆ ਸ਼ਰਾਬ ਕਿੱਥੋਂ ਨਹੀਂ ਆਉਂਦਾ ਬੋਰੀ ਵਾਲਿਆਂ ਨਾਲ ਲੈ ਆਉਣੀ ਹਾਂਜੀ ਅਈਆ ਇਧਰ ਬੋਰੀ ਵਾਲਾ ਕੋਈ ਨਹੀਂ ਆ ਹਾਂਜੀ ਫਿਰ ਮੈਨੂੰ ਇਹ ਮੈਂ ਇਧਰ ਵਾਟ ਹੈ ਕੋਈ ਮੈਂ ਵਾਟ ਵੀ ਕੋਈ ਨਹੀਂ ਆ ਮੈਂ ਉਹ ਪਈ ਪਾਇਆ ਉਥੋਂ ਸਾਡੇ ਅੱਗੇ ਗਿਆ ਆਪਣਾ ਸੌਂਦ ਰਾ ਅਸੀਂ ਤਾਂ ਗੱਲਾਂ ਬਾਤਾਂ ਕਰਿਆ ਬਹੁਤ ਅੱਗੇ ਤੁਰਿਆ ਸਾਡੇ ਹਾਂਜੀ ਇਥੋਂ ਮੈਂ ਪਈ ਪੈ ਗਿਆ ਐਨ ਇਧਰ ਨੂੰ ਮੁੜ ਕੇ ਅਸੀਂ ਚਲੇ ਗਏ ਐ ਘੁੰਮ ਕੇ ਘਰ ਨੂੰ ਹਾਂਜੀ ਜਦੋਂ ਘਰ ਨੂੰ ਚਲੇ ਗਏ ਆਂ ਮੁੜ ਕੇ ਰਾਤ ਦੇ ਨਾਲ ਕਿਤੇ ਚਲੇ ਗਿਆ ਰਾਤ ਦਾ ਇਹਨਾਂ ਉਥੋਂ ਪੁੱਛਿਆ ਪਛਿਆ ਦੇ ਮੁੜ ਕੇ ਆਇਆ ਆ ਗਿਆ ਫਿਰ ਇਹਦੇ ਸੱਡ ਲਾ ਕੇ ਬੈਠਾ ਰਿਆ ਰਾਤ ਕਣਕ ਕਣਕ ਤੋੜੀ ਜਾਂਦਾ ਹੱਥਾਂ ਨਾਲ ਕਣਕ ਫੇਰੀ ਹੱਥਾਂ ਨੇ ਕੀ ਫਿਰਿਆ ਹੁਣ ਰੰਬ ਜਾਣੇ ਕਿੱਥੇ ਗਿਆ ਕਿੱਥੇ ਨਹੀਂ ਆ ਵੀਰ ਗੱਡੀ ਤੇ ਨਾ ਫੋਨ ਪਿਆ ਹੁੰਦਾ ਮੇਰਾ ਫੜ ਕੇ ਲਈ ਉਹਦੇ ਚ ਕੱਚੇ ਪੱਕੇ ਦੇ ਹੈਗੇ ਮੇਰਾ ਵੀਰ ਅਟੈਚ ਫਿਰ ਮੈਂ ਉਹਨੂੰ ਮਹਾਰਾਣੀ ਡਾਕਟਰ ਨੂੰ ਫੋਨ ਕੀਤਾ ਇਹਦੇ ਪਿੰਡੋਂ ਵੀ ਭੈਣ ਭਰਾਏ ਦੋ ਚਾਰ ਹਾਂਜੀ ਉਹ ਕਹਿੰਦੇ ਵੀ ਇੱਕ ਰਾ ਪਤਾ ਕਰੀਏ ਉੱਥੇ ਵੀ ਹੈਗੀ ਸੋਸਾਇਟੀ ਹਾਂਜੀ ਤੋਂ ਮੈਂ ਡਾਕਟਰ ਨੂੰ ਆਖਿਆ ਤਾਂ ਆਂਦਾ ਮੈਂ ਗੱਲ ਕਰਕੇ ਤੇ ਉਹਨਾਂ ਨੂੰ ਕਰਾਉਣਾ ਵੀਰ ਉਹਨਾਂ ਨੂੰ ਹਾਂਜੀ ਮੁੜ ਕੇ ਫਿਰ ਇਹ ਆਂਦੇ ਵੀ ਅਸੀਂ ਲੈ ਹੀ ਉਹਨੇ ਜਾ ਕੇ ਹਾਂਜੀ ਅਮਿਲਿਆਸੀ ਡਾਕਟਰ ਸਾਹਿਬ ਮੈਨੂੰ ਮਿਲੇ ਇਹਨਾਂ ਤੋਂ 10 ਮਿੰਟ ਪਹਿਲਾਂ ਮਿਲੇ ਸੀ ਕੰਮਾਂ ਧੁੱਪ ਲੱਗੀ ਪਹਿਲਾਂ ਕੰਮਾਂ ਡਿਆ ਸੀ ਤਾਂ ਇਹਨਾਂ ਵੀ ਮੁੜ ਕੇ ਇੱਥੇ ਪਰਨਾ ਦਾ ਮੇਰਾ ਉੱਥੇ ਪਰਨਾ ਟੁੱਟਾ ਮੇਰੇ ਕੋਲੇ ਮਨ ਜੱਟਾ ਮਾ ਬਾਨ ਸਰ ਤੇ ਚੱਲ ਕੋਈ ਨਹੀਂ ਬੇਖਾਨ ਬੁੱਢੀ ਆ ਗਈ ਨਵੀਂ ਪੁੱਛਾ ਮੈਂ ਬਹੂ ਤੇ ਬਿਠਾ ਹਾਂ ਹਾਂਜੀ ਹਾਂਜੀ ਮੂਹ ਚੜਿਆ ਹੋਆ ਕੱਚਾ ਪੱਕਾ ਹੋਸ ਕੱਚੇ ਪੱਕੇ ਕੱਚੇ ਪੱਕੇ ਦੇ ਹੈਗੇ ਆਪਣੇ ਨਾਲ ਵੀਰ ਬੋੜੀ ਬੋੜੀ ਵਾਲੇ ਦਾਰੂ ਲੈਣ ਚੱਲੇ ਆ ਬੋੜੀ ਵਾਲੇ ਬੱਚਾ 30 ਸਾਲ ਕੀ ਇੱਥੇ ਨੂੰ ਆਵਾਂ ਗਿਆ ਨੂੰ ਹੈ ਤੋ ਬੋੜੀ ਕੋ ਜਾਣਾ ਨਾ ਮੈਂ ਜਾਣਾ ਠੀਕ ਆ ਸ਼ਰਾਬ ਮਿਲ ਗਈ ਸੀ ਹੋਰ ਕਿਤੇ ਪੱਕੇ ਥੋੜਾ ਜਾਣਾ ਮਾਣੇ ਕਿਰਾਂ ਸ਼ਰਾਬ ਮਿਲ ਗਈ ਸੀ ਆ ਪਿੰਡ ਪੜਾ ਇਹ ਸਰ੍ਹਿਆਲੀ ਪਿੰਡ ਹਾਂ ਆ ਸਰ੍ਹਿਆਲੀ ਆ ਸਰ੍ਹਿਆਲੀ ਪਿੰਡ ਜਿੱਥੇ ਤੁਸੀਂ ਖਨੋਤੇ ਜੇ ਇਹ ਕੱਚਾ ਪੱਕਾ ਨਹੀਂਗਾ ਕੱਚਾ ਪੱਕਾ ਕੌਣ ਇਹਨੂੰ ਆਂਦਾ ਵਲੇ ਮੈਂ ਉੱਥੋਂ ਲੱਕੜਾਂ ਕੱਚਾ ਪੱਕਾ ਦੂੰਗਾ ਨਹੀਂ ਆ ਆ ਕਿਹੜਾ ਪਿੰਡ ਨਾਲ ਆ ਆ ਨਾਲ ਪਿੰਡ ਕਿਹੜਾ ਮਾਣੇ ਕੀ ਦੱਸ ਪਾ ਠੀਕ ਆ ਠੀਕ ਮਾਣੇ ਕੀ ਆਓ ਮਾਣੇ ਕੀ ਦੱਸ ਵਲ ਹੈਗਾ ਆਪਣੇ ਏਰੀਆ ਦੀ ਆ ਹੋਰ ਕਿ ਆਪਣਾ ਕੋਈ ਹੋਰ ਕਿ ਜਾਣਦੇ ਕੋਈ ਪੰਚਾਇਤ ਮੈਂਬਰ ਜਾਂ ਕੋਈ ਲਾਗੇ ਬੰਦੇ ਡੀਪੂ ਦਾ ਪੂਲਾ ਕੋਈ ਹਾਂ ਮੈਂ ਉਹਨੂੰ ਬਲਦੇਵ ਨੂੰ ਜਾਣਦੇ ਨਹੀਂ ਹੋਰ ਬਲਦੇਵ ਕੀ ਕੰਮ ਕਰਦਾ ਫੈਕਟਰੀ ਇਹੀ ਪਹਿਲਾਂ ਕਹਦਾ ਖੰਡ ਦਾ ਪਤੀ ਦਾ ਹੀ ਹੋਰ ਅੱਛਾ ਡੀਪੂ ਦਾ ਹੀ ਹਾਂ ਕੱਚੇ ਪੱਕੇ ਦਾ ਮੈਂ ਇਥੋਂ ਦਾ ਹੀ ਜਾਣਦਾ ਅੱਛਾ ਜਾਣਦਾ ਬੰਦਾ ਲੋਕਲੀਆ ਦਾ ਹਾਂਜੀ ਲੋਕਲੀਆ ਵਾ ਫੁੱਲਨ ਤਿੰਨ ਚਾਰ ਵੀਰ ਹੈਗੇ ਮੇਰੇ ਨਾਲ ਕੱਚੇ ਪੱਕੇ ਦੇ ਉਹ ਕਰ ਲੋ ਤੇ ਕੰਟੈਕਟ ਕਰਨਾ ਕੀ ਨਾਂ ਦਾ ਤੁਸੀਂ ਕੋਲ ਤੁਸੀਂ ਆਪਣਾ ਹਰਪਾਲ ਹਰਪਾਲ ਸਿੰਘ ਸਾਹ ਸਾਹ ਆ ਜਾਂਦੇ ਤੇਰਾ ਪੁੱਤ ਮੈਨੂੰ ਸਾਹ ਰੱਖਣਾ ਨਾ ਇਹ ਕਰਨ ਕੀ ਪੀਸੀ ਕੋਲ ਅਗੇ ਬੀਜੀ ਕਾ ਤਾਂ ਛੋਟੇ ਨਾਲ ਛਿੱਤੀ ਪੜੇਗਾ ਸਿੱਧੇ ਤੋਂ ਨਹੀਂ ਕਈਆਂ ਨੂੰ ਪਤਾ ਆਓ ਇਹ ਭਾਰ ਭਾਰ ਕਰੀ ਜਾਂਦੇ ਉਸੇ ਸਾਹ ਤੇ ਕੇ ਪਤੀ ਪੁੱਤੀ ਕਹਿੰਦੀ ਵਾਦੀ ਆ ਆੜੂਆ ਦੀ ਹੈ ਆੜੂਆ ਦੀ ਆੜੂਆ ਦੀ ਐਨੂੰ ਕਰੇ ਮੂ I drew, I drew. The person you are calling is currently. kati janda ko pani kon kacche binda kacapaka kacapaka hai to hello hello haan ji virji sachi kal virji sachi ਆ ਜੂ ਮੈਂ ਨਾ ਵੀਡੀਓ ਦੇਖੀ ਰਹੀ ਜੀ ਤੁਹਾਡੀ ਆਪ ਜੀ ਮੈਂ ਨਾ 10 ਮਿੰਟ ਵੇਟ ਕਰੇ ਮੈਂ 10 ਮਿੰਟ ਬਾਅਦ ਵੈਕ ਕਰ ਲਉਣਾ ਤੁਹਾਨੂੰ ਮੈਂ ਤਾਂ ਕਿ ਦੋਨਾਂ ਦਾ ਆ ਗਿਆ ਹਲੋ ਹਾਂ ਬੈਣ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੋਰ ਜੱਗੀ ਬੋਲਦਾ ਮਹਰਾਣੇ ਤੋਂ ਹਾਂ ਹਾਂ ਠੀਕ ਠਾਕ ਵੀਰ ਹੋਰ ਸਭ ਕਿਵੇਂ ਵਧੀਆ ਵਧੀਆ ਚੱਲਦੀ ਕਿਲੋ ਸਭ ਠੀਕ ਠਾਕ ਹਾਂ ਹਾਂ ਠੀਕ ਠਾਕ ਵਧੀਆ ਹੈ ਪਹਿਲਾ ਨੰਬਰ ਹਾਂ ਹਾਂ ਪਹਿਣ ਇਹ ਕਿਹੜੀ ਪੱਤੀ ਸੀ ਔੜੂ ਹਾਂ ਪਹਿਣ ਤੁਹਾਡੇ ਪਿੰਡ ਕੋਈ ਔੜੂਆਂ ਦੀ ਪੱਤੀ ਹੈਗੀ ਆ ਹਾਂ ਹਾੜ ਦੇ ਕੋਤੀ ਹੈ ਹਾਂ ਓਕੇ ਮੈਂ ਨਾ ਕਿ ਨਾ ਤੁਹਾਨੂੰ ਫੋਟੋ ਭੇਜਦਾ ਵਾਂ ਇੱਕ ਨਾ ਸਾਨੂੰ ਨਾ ਸੜਾਲੀ ਸਾਹਿਬ ਕੋਲ ਇੱਕ ਵੀ ਅੰਕਲ ਮਿਲਿਆ ਵਾ ਉਹ ਮੈਂਟਲੀ ਸਾਹਿਬ ਡਿਸਟਰਬ ਹੋਇਆ ਪਿਆ ਵਾ ਤੇ ਉਹ ਕਹਿੰਦਾ ਕਿ ਮੇਰਾ ਪਿੰਡ ਕੱਚਾ ਪੱਕਾ ਵਾ ਹਾਂ ਹਾਂ ਤੁਹਾਡੇ ਇਸੇ ਨੰਬਰ ਤੇ ਵਟਸਐਪ ਚੱਲਦਾ ਮੈਂ ਤੁਹਾਨੂੰ ਉਹਦੀ ਫੋਟੋ ਭੇਜ ਲਗਾ ਮੈਂ ਤੁਹਾਨੂੰ ਉਹਦੀ ਫੋਟੋ ਭੇਜ ਲਗਾ ਪਛਾਣ ਕੇ ਤੇ ਮੈਨੂੰ ਫੋਨ ਲਾਇਓ ਸਾਧ ਆਂਦੇ ਪਿੰਡ ਚ ਸਾਧ ਸਾਦੇ ਦਾ ਨਾਂ ਸਾਧ ਸਾਦਾ ਆਪਣਾ ਨਾਂ ਦੱਸਦਾ ਵਾ ਮੰਮੀ ਦੱਸ ਦੇਣਗੇ ਮੈਨੂੰ ਮੈਂ ਨਹੀਂ ਪਾਉਂ ਕਿ ਉਹ ਮੋਜਾ ਦੀ ਮੰਮੀ ਦੱਸ ਦੇਣਗੇ ਔਰ ਉਹਦੀ ਪੱਤੀ ਚਾਹ ਹਾਂ ਔਰ ਉਹਦੀ ਪੱਤੀ ਚਾਹ ਮੰਮੀ ਦੱਸ ਦੇਣ ਕੋਈ ਗੱਲ ਨਹੀਂ ਕਿ ਆਂਡੀ ਗਾਂਡੀ ਆਪਣੇ ਘਰ ਵਾਲੇ ਨੂੰ ਦਿਖਾ ਲੈ ਜਾਂਦੀ ਗਾਂਡੀ ਦਿਖਾ ਲੈ ਫੋਟੋ ਇੱਕ ਘਰ ਵਾਲਾ ਤੇ ਇਥੇ ਨਹੀਂ ਹੈ ਤੇ ਉਹ ਜਾਂ ਚਾਹ ਕਿਹੜੀ ਉਹ ਕਰੇ ਨਹੀਂ ਹੈਗੇ ਤੇ ਮਤਲਬ ਕੋਸ਼ਿਸ਼ ਕੇ ਦੱਸ ਦੇਣ ਦਾ ਫੋਟੋ ਤੇ ਸੈਂਡ ਕਰੋ ਫਿਰ ਵੇਖ ਕੇ ਦੱਸ ਦੇਣਾ ਹਾਂ ਮੈਂ ਹੁਣੇ ਭੇਜਦਾ ਫੋਟੋ ਠੀਕ ਠੀਕ ਚਲੋ ਐਨ ਕਰ ਐਨ ਕਰ ਐਦਨ ਬੁਕਰਨ ਹਾਂ ਚਲੋ ਭਾਈ ਗਰੂ ਪਾ ਲਾਭੀ ਜਾਵੇ ਘਰ ਤੇ ਨਹੀਂ ਪਾਉ ਅੰਕਲ ਪਾ ਲੈਣਾ ਜਿਵੇਂ ਦਾ ਅੱਜ ਕੱਲ੍ਹ ਗਲਦੂਗ ਦਾ ਜ਼ਮਾਨਾ ਨਾ ਕੋਈ ਨਹੀਂ ਕਿਸ ਦਾ ਬੰਦਾ ਠੀਕ ਆ ਅਗਲੇ ਮੈਂ ਕਹੀ ਥਈ ਕਿ ਆ ਵਿਚਾਰੇ ਨੂੰ ਆ ਦੱਸ ਦੇ ਹੁੰਦੇ ਵੀ ਆ ਸਾਡੇ ਇਹਨਾਂ ਦੇ ਘਰੇ ਫਿਰਦੇ ਹੈਗਾ ਇਹਨਾਂ ਨੇ ਡੰਡਾ ਡੰਡਿਆਂ ਨਾਲ ਭਜਾ ਕੇ ਅਗਲੇ ਘਰੇ ਵਾਰਤਾ ਕਿ ਇਹਨੇ ਅਗਲੇ ਘਰੇ ਵਾਰਤਾ ਅੱਜ ਕੱਲ ਕੋਈ ਨਹੀਂ ਕਿਸਦਾ ਕਰਦਾ ਨਹੀਂ ਵੀਰ ਜੀ ਸਵੇਦੀ ਜੀ ਨੂੰ ਆਦੀ ਰੱਖਣੇ ਪਹਿਲਾਂ ਇਹ ਰੱਖਣਦੇ ਸੀ ਹੁਣ ਤੁਹਾਡੇ ਹਲੇ ਚ ਲੱਗੇ ਤੇ ਮੈਨੂੰ ਇਹਦੇ ਧਿਆਨ ਰੱਖੀ ਸਾਹਮਣੇ ਸਤਿ ਧੰਵਾ ਤੁਹਾਡਾ ਵੀਰ ਜੀ ਦਾ ਇਹਦਾ ਭਲਾ ਹੋ ਜੂਗੇ ਇਹ ਤਾਂ ਸਾਨੂੰ ਇਹ ਚ ਕਿਹੜਾ ਵੀ ਸਹੀ ਗੱਲ ਹੈ ਇਹਨਾ ਅ ਪਰਸੋਂ ਕੀ ਚੌਥੀ ਗੱਲ ਆ ਇਹ ਜਿੱਥੇ ਆਪਣਾ ਟੋਲਪਲਾ ਦਾ ਨਹੀਂ ਉਹਤੇ ਹੀ ਮੁੰਡਾ 18 19 ਸਾਲਾਂ ਦਾ ਮੁੰਡਾ ਅੱਛਾ ਤੇ ਦਿਮਾਗੀ ਅਫਸੈਟ ਹੋ ਗਿਆ ਜਿਵੇਂ ਨਾ ਹਵਾ ਦਾ ਚੱਕਰ ਹੋ ਜਾਂਦਾ ਤੇ ਅੱਜ ਜਿਵੇਂ ਟਰਾਲੇ ਲੰਘਦੇ ਤੇ ਉਹਨਾਂ ਦੇ ਅੱਗੇ ਆਇਆ ਕੋਈ ਜਾਂਦਾ ਸੀਗਾ ਟਰਾਲੇ ਵਾਲੇ ਗੱਡੀਆਂ ਥੱਲੇ ਲਾਹ ਲਾ ਕੇ ਲੰਘਣ ਦੇ ਹੀ ਤੇ ਉਹਦੇ ਚਲੋ ਆਪਣੇ ਵਰਗਾ ਕੋਈ ਵੀਰ ਸੀ ਉੱਥੇ ਤੇ ਉਹਨੇ ਉਹਨੂੰ ਪਹਿਲਾਂ ਫੜਿਆ ਉਹ ਇੰਨਾ ਜੋਰੀ ਵੀ ਮੁੰਡਾ ਸੀ ਤੋਨੂੰ ਚੌਹ ਪੰਜਾਂ ਜਾਨਾਂ ਨੇ ਕੰਟਰੋਲ ਕੀਤਾ ਚਲੋ ਇਦਾਂ ਨੰਬਰ ਨੰਬਰ ਲੱਭ ਕੇ ਅਮਰਸਾ ਦਾ ਉਹ ਵੀਰ ਨਿਕਲਿਆ ਤੇ ਮਾਂ ਨਹੀਂ ਹੈਗੀ ਤੇ ਕੱਲਾ ਕਰ ਰਿਹਾ ਸੀ ਜਰਾ ਚਲੋ ਪਰ ਆ ਗਏ ਸ਼ਾਂਤ ਉਹਦਾ ਬੰਦਾ ਸ਼ਾਂਤ ਹਾਂਜੀ ਨਹੀਂ ਸ਼ਾਂਤ ਤੇ ਦਾ ਪਛਾ ਮੰਲਾਂ ਹਾਂ ਹਾਂ ਬੈਣ ਹਾਂ ਵੀਰੇ ਮੰਮੀ ਕਹਿੰਦੇ ਆਪਣੇ ਪਿੰਡ ਦਾ ਹੀ ਆ ਤੁਹਾਡੇ ਪਿੰਡ ਦਾ ਹੀ ਆ ਹਾਂ ਹਾਂ ਚਲੋ ਕੋਈ ਨਹੀਂ ਫਿਰ ਮੈਂ ਲੈ ਕੇ ਆਉਣਾ ਇਹਨੂੰ ਕਿੱਥੇ ਆ ਵੀਰਾ ਇਹ ਇਸ ਟਾਈਮ ਨਾ ਸਰਿਆਲੀ ਸਾਹਿਬ ਨਹੀਂ ਆ ਆਪਣਾ ਦੇਦੇਰ ਸਾਹਿਬ ਦੇ ਕੋਲ ਸਰਿਆਲੀ ਸਾਹਿਬ ਆ ਵੱਡਾ ਜਿਹੜਾ ਆਪਣਾ ਸਰਿਆਲੀ ਸਾਹਿਬ ਆ ਹਾਂ ਹਾਂ ਉੱਥੇ ਕੱਲ ਸ਼ਾਮ ਰਾਤ ਦਾ ਹੀ ਨਾ ਉੱਥੇ ਬੈਕਾਵਾ ਤੇ ਉਹਨਾਂ ਬੈਕਾਵਾਂ ਦੇ ਵਿੱਚ ਪੈਲੀਆਂ ਦੇ ਵਿੱਚ ਤੁਰਿਆ ਫਿਰਨਿਆ ਕਣਕਾਂ ਦੇ ਵਿੱਚ ਮੰਮੀ ਉਹੜਵਾ ਦਾ ਹੀ ਆ ਤੁਹਾਂ ਹਾਂ ਉਹ ਉਹਨਾਂ ਦਾ ਹੀ ਉਹਨਾਂ ਘਰ ਜੀ ਹੁਣਾ ਫਿਰ ਲੱਭ ਕੋਈ ਨਵਰਵਾ ਦੀ ਪਤਿਓ ਗੁਰਦਵਾਰਾ ਬਗੈ ਸਾਖਾ ਸਿੰਘ ਦਾ ਉੱਥੇ ਤੇ ਤੁਸੀਂ ਅੱਜ ਘਰੇ ਆਉਣਾ ਜ਼ਰੂਰ ਹਾਂ ਕੋਈ ਗੱਲ ਨਹੀਂ ਉੱਥੇ ਆਏ ਨੇ ਤੇ ਜੇਕਰ ਉਹਨਾਂ ਦੇ ਘਰੇ ਆਪਾਂ ਸਨੈ ਲਾ ਦੀ ਜਿਓ ਆ ਜਾਣ ਤਾਂ ਲਾਹੋ ਮੰਮੀ ਪਤਾ ਉਹਨਾਂ ਦਾ ਤੁਹਾਨੂੰ ਜਦੋਂ ਕਰ ਦਵਾਂ ਉਹਨਾਂ ਦੇ ਦੋ ਲੈ ਕੇ ਲਾ ਦੇ ਬੰਨੋ ਦੇ ਦਾ ਹਾਂ ਹਾਂ ਮੈਂ ਪੁੱਛ ਲਈ ਆਪਣਾ ਦੇ ਵਾਸਤੇ ਬੋੜ ਆ ਬੋਚ ਕੇ ਫਿਰ ਧਾ ਲੈਨੇ ਰੋਕ ਜੋ ਥੋੜਾ ਵੇਟ ਕਰਨਾ ਪੈਣਾ ਜੇ ਹਾਂ ਠੀਕ ਆਪਾਂ ਵੀ ਨੰਬਰ ਹੀ ਲੈ ਦੇਉਂਦਾ ਹਣਾ ਥੋੜਾ ਹਟਣਾ ਪੈਂਦਾ ਨਾ ਉਹਨਾਂ ਤਾਂ ਕਰਦੇ ਮੰਮੀ ਸਹੀ ਜੇ ਸਿੱਕੇ ਤੁਰਿਆ ਜਾਂਦਾ ਮੰਮੀ ਕੋਲ ਫਿਰ ਬੋਚ ਕੇ ਧਾ ਦਿੰਦੇ ਹਾਂ ਚਲ ਠੀਕ ਕਰਿਓ ਠੀਕ ਹੈ ਦੱਸ ਦੇਨੇ ਤਾਂ ਸਾਡੇ ਵੀ ਕੰਗੀਆਂ ਤਾਂ ਮੰਮੀ ਇੱਥੇ ਰੁਕ ਗਿਆ ਦੱਸ ਦੇਨੇ ਮੰਮੀ ਨਹੀਂ ਉੱਥੇ ਲੈ ਜੀਨੇ ਹਣਾ ਥੋੜੀ ਜੀ ਹੱਥ ਉਤਰ ਜੇਗੀ ਹਾਂ ਚਲੋ ਜਾ ਕੇ ਨਾ ਸੈੱਟ ਕਰ ਦਿੰਦੇ ਆਦਲ ਮੁੱਠੀ ਲੈਣਾ ਆਜੋ ਤੁਸੀਂ ਆਜੋ ਨਾਲ 10 ਮਿੰਟ ਹੋਣਾ ਤੇ ਹਾਂ ਉਹ ਇੱਥੇ ਤੇ ਆਉਣਾ ਵੀ ਉਹਨਾਂ ਨੂੰ ਓਖਾ ਹੋਣਾ ਇੱਥੇ ਉਹਨਾਂ ਨੂੰ ਪਤਾ ਨਹੀਂ ਲੱਗਣਾ ਕਿੱਧਰ ਨੂੰ ਆਉਣਾ ਉਹ ਮੇਨ ਜਗ੍ਹਾ ਨਾ ਫਿਰ ਹਾਂਜੀ ਤੁਹਾਨੂੰ ਕੋਈ ਜਣਾ ਸੋਫਾ ਜੁਗਾ ਠੀਕ ਆ ਉਹਨਾਂ ਨੇ ਕਿਹਾ ਮਹਾਰਾਣੀ ਆਸ਼ਰਮ ਚਾ ਜਾਓ ਉਹਨਾਂ ਨੇ ਕਿਹਾ ਨਾਲੇ ਜਾ ਕੇ ਮੈਂ ਪੱਟੀ ਪੱਟੀ ਕਰਾਉਣਾ ਇਹ ਨਾ ਦੱਸ ਆਵੇ ਮੇਰੇ ਘਰ ਦੀ ਦੇ ਇੱਥੇ ਆਸ ਮੇਰੀ ਵੀ ਜਿੱਥੇ ਜਾ ਕੇ ਖੜਾ ਚੱਲ ਆਹਰ ਗੱਡੀ 'ਚ ਬੈਠ ਚੱਲੇ ਆ ਜਾ ਆਵੇ ਇੱਥੇ ਜਾਣਾ ਲੱਗ ਗਿਆ ਚੱਲ ਆਹਰ ਬੈ ਗੱਡੀ ਚੱਲੀ ਉੱਥੇ ਸਾਸ ਕੋਲ Kardi, bike aajo Aduh aajo Aduh ka shift on the truck se lo ਵਾਹ ਜਿੱਗੀ ਸਾਟ ਜੀ ਅੱਜ ਬਹੁਤ ਇੱਧਰ ਬਿਠਾਓ ਇਹਨੂੰ ਹਾਂਜੀ ਇਹਨੂੰ ਤਾਂ ਪਿੰਡ ਦਾ ਨਹੀਂ ਪਤਾ ਇਹਦੇ ਉਹ ਹੀ ਸਮਝੀ ਜਾਂਦਾ ਵੀ ਮੇਰਾ ਪਿੰਡ ਉਹ ਹੀ ਆ ਆਹੋ ਉਹਨੂੰ ਪਤਾ ਨਹੀਂ ਨਾ ਹਾਂ ਇਹ ਨਹੀਂ ਆਪਾਂ ਉੱਥੇ ਆਪਾਂ ਉੱਥੇ ਨਹੀਂ ਚਾਹ ਧੰਨਵਾਦ ਬਹੁਤ-ਬਹੁਤ ਤੁਹਾਡੇ ਆਜੋ ਤੁਸੀਂ ਜਾਉਣਾ ਤੇ ਕੋਈ ਗੱਲ ਨਹੀਂ ਵੀਰ ਜੀ ਹਾਂਜੀ ਬਹੁਤ ਥੈਂਕ ਯੂ ਧੰਨਵਾਦ ਵੀ ਤੁਹਾਡਾ ਪਰਾਂ ਦਾ ਧੰਨਵਾਦ ਵੀ ਜੀ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਚੰਗਾ ਜੀ ਆਜੋ ਬੈਜੋ ਚੰਗਾ ਵੀਰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਚਲੋ ਤੁਹਾਡੇ ਇੱਕ ਉਪਰਾਲੇ ਨਾਲ ਚਲੋ ਆਪਦੇ ਘਰੇ ਚਲ ਜੀ ਹਣਾ ਚਲੋ ਗੋ ਕੀਤਾ ਸੀ ਵਾਈਗਰ ਇਹ ਭਲਾਈ ਹੈ ਤੇ ਵੀਰ ਚਲੋ ਵਾਈਗਰ ਮੇਰੀ ਕਰੇ ਸਹੀ ਗੱਲ ਆ ਹਾਂ ਚਲਾ ਜਾ ਬੈਠੇ ਐਂ ਜੀ ਸਿੱਧੇ ਚਲ ਜੀ ਹਣਾ ਦੇਦੇਰ ਸਾਹਿਬ ਸਾਣੀ ਹਾਂ ਜੀ ਚੰਗਾ ਜੀ ਆਈ ਉਹ ਹੀ ਹੈ ਕਿ ਜਿਹੜੀ ਸੰਤ ਤੁਸੀਂ ਆ ਵੇ ਮੈਂ ਤਾਂ ਬੈਠਾ ਉਹ ਬੈ ਕਿਹੜੀ ਆ ਚੱਲ ਹਿਰ ਚੱਲ ਹਿਰ ਮੈਂ ਚੱਲ ਹਿਰ ਮੈਂ ਗੱਡੀ ਘਮਾਉਣਾ ਹਿਰ ਬਾਹੂ ਹਿਰ ਮੈਂ ਗੱਡੀ ਘਮਾਉਣਾ ਬਾਹੂ ਹਿਰ ਗੱਡੀ ਘਮਾ ਲੈਣੀ ਥਾਪਾ ਨਾਲ ਕਰਨਾ ਪੈਣਾ ਹਾਂ ਇਹ ਕਿਹਣਾ ਦੋ ਜਣੇ ਖੜਨੇ ਪੈਣੇ ਨਾਲ ਓਏ ਚਲੋ ਗੱਡੀ ਤੇ ਹੀ ਚਲ ਜਾਂਦੇ ਆਪਾਂ ਗੱਡੀ ਤੇ ਹੀ ਚਲ ਜਾਂਦੇ ਆ ਅੰਕਲ ਜੀ ਆਪਾਂ ਗੱਡੀ ਵਿੱਚ ਮੋੜਦਾ ਇੱਕ ਜਣਾ ਨਾ ਵੀਰੇ ਇੱਕ ਜਣਾ ਨਾਲ ਆ ਰਿਹਾ ਨਾਲ ਆ ਜਾਓ ਹਾਂ ਗੋਰੀਆ ਕਟਲਾ ਵਿੱਚੋਂ ਇਹ ਤਰੇ ਕਰਦੇ ਗੱਲ ਹੋ ਗਈ ਆ ਉੱਥੇ ਜਾਣਾ ਦੇ ਆ ਜਦ ਦੀ ਬੈਰ ਤੇ ਹੋਰ ਤੋਂ ਪਾਇਆ ਜਾ ਦੇ ਲੋਦਾ ਵਹੀਂ ਤੇ ਆ ਗਾਉਣੀ ਮੈਨਾਂ ਬੇਲ ਖਲੋਂਦਾ ਵੇ ਚਲਾ ਗੇਰੇ ਅਬੈ ਆ ਜਾ ਜਾ ਆਜੋ ਇੱਕ ਆ ਹਾਂ ਅੰਕਲ ਤੁਸੀਂ ਪਾਜੀ ਤੁਸੀਂ ਬੋਹ ਨਾਲ ਚਲ ਮੇਰਾ ਵੀ ਪਰੇ ਹੀ ਬੈਠਾ ਹਾਂ ਬੋਹ ਨਾਲ ਆਓ ਪੁਲੇ ਪੁਲੇ ਦੋ ਆਰ ਬੜ ਕੇ ਲੈ ਹਾਂ ਚਲਾਇਓ ਚੰਗਾ ਦੀਦੀ ਹਨਗੁਰਾ ਹੁੰਦਾ ਹਨਗੁਰਾ ਹੁੰਦਾ ਚੰਗੇ ਚਲਾਇਆ ਨੋਨ ਆ ਅੰਕਲ ਜੀ ਬਾਰੀ ਖੋਲ ਕੇ ਮਾਰਿਓ ਆਹ ਵਾਲੀ ਠੀਕ ਹੈ ਜੀ ਤੇ ਕੱਢ ਲਾ ਦੇਖ ਲਾ ਕੇ ਆ ਤੇ ਦੂਜਾ ਫੜ ਲਾ ਬਾਈ ਓਕੇ ਤੇ ਅਡਸਟ ਵੀਨ ਆਪਣਾ ਆ ਆ ਇਹ ਕੱਢ ਲਿਆ ਹਾਂ ਆਇਦਾ ਨਹੀਂ ਹੋ ਰਹਾ ਉਹਦਾ ਚੱਲਦਾ ਰਹਿੰਦੇ ਗਲਵਜ਼ ਪਾ ਲੈਣੇ ਪਾ ਲੈ ਕਰ ਗਲਵਜ਼ ਚਲ ਇਹਨਾਂ ਪਾ ਮੈਡੀਕਲ ਖੋਲਿਆ ਹਜੇ ਪਰਸੋ ਹੀ ਦਗਾਟਨ ਕੀਤਾ ਇਹਦਾ ਅੱਛਾ ਜੀ ਠੀਕ ਹੈ ਜਾਵੇ ਮੈਟ ਮੋਟ ਲੈਣ ਦਾ ਲਾਉਣਾ ਸੀਗਾ ਬੋਰਡ ਬਾਡ ਅੱਜ ਮੈਂ ਬੋਰਡ ਚ ਪਾਉਣ ਜਾਣਾ ਸੀਗਾ ਹੁਣ ਅੱਛਾ

ਇੱਕ ਬੁੜੀ ਆਪਣੀ ਇੱਥੇ ਆਖੋਦੀ ਗਗਨ ਅੱਛਾ ਤੇ ਪਾਪਾ ਗਿੱਤੇ ਯਮਾ ਪਾਪਾ ਦੇ ਮਾੜੇ ਆਉਂਦਾ ਕੁੜੀ ਕਿਥੇ ਤਜੀ ਨੀਕੀ ਉਹ ਕਰ ਚਲਗੀ ਚਲਗੀ ਕੱਲੀ ਕੱਲੀ ਵਡੀ ਦੀਦੀ ਨਾਲ ਅੱਛਾ ਪਰਾ ਬਣਾ ਲੇ ਫੇਟੀ ਹੈ ਨਾ ਕੱਲੀ ਨਾ ਕੱਲੀ ਆ ਖੋਲ ਹੀ ਪੜਾ ਰਿਹਾ ਹਾਂ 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 ਖੋਲ ਲੈਨੇ ਖੋਲ ਲੈਨੇ ਲੈ ਆਲੀ ਗਾ ਖੋਲ ਲੈਨੇ ਇਹ ਉਹਨੇ ਵੇਚੀ ਸੁੱਟ ਦੇ ਜੀ ਉਹ ਨਹੀਂ ਹੋਣੀ ਸਿਰ ਆਪਲਾ ਹੈ ਨਾ ਪਿੰਡ ਹਲੋ ਹਲੋ ਹਾਂ ਹਦੀਨ ਦਾ ਸਿੰਘ ਜੰਡਵੀਰ ਬੋਲਦਾ ਹਾਂ ਜੀ ਵੀਰ ਆ ਵਿਜੀ ਮੈਂ ਸੇਵਾ ਸਾਟੀ ਬਾਬਰ ਰਤਨਦੇਵ ਸੇਵਾ ਸਾਟੀ ਤੋਂ ਬੋਲਦਾ ਮਰਾਨੇ ਤੋਂ ਹਾਂ ਜੀ ਵੀਰ ਹੋਰ ਸਾਠ ਠਾ ਜੀ ਹਾਂ ਵੀ ਜੀ ਹਾਂ ਵਿਜੀ ਟਾਡਾ ਜੰਡ ਪਿੰਡ ਉਹ ਜਿਹੜਾ ਮਾਨਕੀ ਜੰਡਾ ਹਾਂ ਜੀ ਹਾਂ ਜੀ ਵੀਰ ਜੀ ਆ ਇੱਕ ਦਾ ਸਿੰਘ ਵਾ ਸਾਨੂੰ ਮਿਲਿਆ ਸ੍ਰੀ ਹਲੀ ਸਾਹਿਬ ਤੋਂ ਉਹ ਆਪਣਾ ਪਿੰਡ ਜੰਡ ਦੱਸਦਾ ਵਾ ਤੇ ਆਪ ਦਾ ਨਾਮ ਸਾਰਾ ਸਾਰਾ ਦੱਸਦਾ ਵਾ ਸਾਦ ਖਰਪਾਲ ਜੀ ਜੀ ਸਾਡੇ ਪਿੰਡ ਦਾ ਹਾਂ ਮੈਂ ਬਾਕੀ ਸੰਗਤੀ ਨੂੰ ਮੈਂ ਬੇਨਤੀ ਕਰਨਾ ਚਾਹਨਾ ਕਿ ਸੰਗਤੀ ਇਹ ਅਸੀਂ ਪਿੰਡ ਮਹਰਾਣਾ ਜਿਲ੍ਹਾ ਤਨਤੰਦ ਵਿੱਚ ਮੈਂ ਮੈਡੀਕਲ ਸਟੋਰ ਖੋਲਿਆ ਮੋਦੀ ਖਾਨਾ ਮੈਡੀਕਲ ਸਟੋਰ ਜਿੱਥੇ ਆਪਾਂ ਜਾਇਜ ਰੇਟਾਂ ਤੇ ਸੰਗਤ ਦੀ ਸੇਵਾ ਕਰਾਂਗੇ ਵੀ ਜਾਇਜ ਰੇਟਾਂ ਦੇ ਦਵਾਈਆਂ ਦਵਾਂਗੇ ਤੇ ਜੇਕਰ ਕੋਈ ਮੇਰੇ ਵੀਰ ਮੇਰੇ ਪਿੰਡ ਦਾ ਵਾ ਕੋਈ ਵੀਰ ਤੇ ਜਰੂਰ ਆ ਇਹ ਇੱਥੇ ਆਵੇ ਤੇ ਬਾਕੀ ਜੇਕਰ ਕੋਈ ਲੋੜਵੰਦ ਵੀ ਹੋਏਗਾ ਵਾ ਤੇ ਆਪਣੇ ਵੱਲੋਂ ਸੰਸਥਾ ਵੱਲੋਂ ਵੀ ਅਸੀਂ ਹੈਲਪ ਕਰਾਂਗੇ ਤੇ ਜੇਕਰ ਕੋਈ ਵੀਰ ਦੂਰੋਂ ਦੇ ਰਹੇ ਕੋਈ ਵੀਡੀਓ ਵੇਖਦਾ ਵਾ ਕਿ ਕਿਸੇ ਨੇ ਆਪਣੀ ਜਿਹੜੀ ਕਈਆਂ ਦੀ ਦਵਾਈ ਲੱਗੀ ਹੁੰਦੀ ਕਿਸੇ ਦੀ ਸ਼ੂਗਰ ਦੀ ਲੱਗੀ ਹੁੰਦੀ ਹੈ ਕਿਸੇ ਦੀ ਹਾਰ ਦੀ ਦਵਾਈ ਲੱਗੀ ਹੁੰਦੀ ਆ ਉਹ ਸਾਨੂੰ ਆਪਣਾ ਐਡਰੈਸ ਪਾ ਕੇ ਤੇ ਜੋ ਦਵਾਈ ਦੀ ਲਿਸਟ ਪਾ ਕੇ ਸਾਨੂੰ ਭੇਜ ਸਕਦਾ ਵਾ ਅਸੀਂ ਉਹਦੀ ਜਿਹੜੇ ਉਹਦੇ ਪਿੰਡ ਉਹਦੇ ਘਰ ਦਵਾਈ ਅਸੀਂ ਪਹੁੰਚਾ ਸਕਦੇ ਆ ਤੇ ਜਿਹੜਾ ਸਾਡਾ ਮੋਬਾਈਲ ਨੰਬਰ ਆ 94783 42463 ਆਪਣਾ ਮੋਬਾਈਲ ਨੰਬਰ ਆ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ ਮੋਦੀ ਖਾਨਾ ਮੈਡੀਕਲ ਸਟੋਰ ਖੁੱਲਿਆ ਹੋਆ ਤੇ ਸੋ ਜਰੂਰ ਇਸ ਆ ਵੀਡੀਓ ਨੂੰ ਸ਼ੇਅਰ ਕਰਿਓ ਕਿਉਂਕਿ ਕਈ ਯਾਰ ਕਈ ਲੋੜਵੰਦ ਹੁੰਦੇ ਆ ਕਿ ਦਵਾਈ ਨਹੀਂ ਲੈਣ ਜੋਗੇ ਤੇ ਆਪਾਂ ਜਰੂਰ ਉਹਨਾਂ ਨਾਲ ਆ ਇਹ ਹੈਲਪ ਕਰਾਂਗੇ ਉਹਨਾਂ ਦੇ ਘਰ ਤੋਂ ਘੱਟ ਡੇਟਾ ਦੇ ਮੈਡੀਸਿਨ ਦੇਵਾਂਗੇ ਸੋ ਇਸ ਵੀਡੀਓ ਨੂੰ ਵੀ ਜਰੂਰ ਸ਼ੇਅਰ ਕਰਿਓ ਕਿਉਂਕਿ ਇਹਦੇ ਨਾਲ ਕਿਸੇ ਦੀ ਆ ਲੋੜਵੰਦ ਦੀ ਮਦਦ ਵੀ ਹੋ ਸਕਦੀ ਆ